ਰਹਿ ਬਾਪੂ, ਮੇਰੀ ਉਮਰ ਤੈਨੂੰ ਲੱਗ ਜਾਵੇ, ਜਿਉਂਦਾ ਰਹਿ ਬਾਪੂ। ਫਰੰਦੀਪੁਰੀਆ ਗੋਪੀ ਬਾਜੇ ਖਾਨੇ ਵਾਲਿਆ।
ਆਓ ਗੋਪੀ ਫਰੰਦੀਪੁਰੀਆ, ਮਾਈਕ ਪਟਣਾ ਵਾਲਾ ਫਰੰਦੀਪੁਰੀਆ, ਇੱਕੋ ਤੇਰਾ ਲੱਖ ਵਰਗਾ, ਬਾਕੀ ਮੋੜ ਕੇ ਜੇਬ ਵਿੱਚ ਪਾਲਾ। ਆਓ ਸਾਹਮਣੇ ਫਰੰਦੀਪੁਰੀਆ ਗੋਪੀ ਲਾ ਗਿਆ ਮੇਰੇ ਵੀਰੋ ਰੋਪੜੀਆ ਤਾਲਾ, ਹੁੰਦੀ ਲਾਲਾ ਲਾਲਾ। ਅੱਜ ਮੇਰੇ ਵੀਰੋ ਰਾਜਾ ਸਾਂਸੀ ਹਵਾਈ ਅੱਡੇ ਦੇ ਲਾਗੇ ਪੈ ਗਏ ਪੜਾਕੇ। ਬੋਲੇ ਸੋ ਨਿਹਾਲ।
ਮੈਚ ਕਾਹਦਾ, ਦੁਨੀਆ ਖੁਸ਼ ਹੋ ਗਈ ਆ।
ਲਵੀ ਇਧਰ ਸ਼ੰਮਾ ਕਬੂਤਰ ਕਹਿੰਦਾ ਵੀ ਮੈਚ ਕਹਿੰਦਾ ਅੱਗ ਕੱਢੀ ਪਈ ਹੈ। ਸਰਦਾਰ ਦਿਲਬਾਗ ਸਿੰਘ ਜੀ ਘਰਿਆਲੇ ਵਾਲੇ ਪ੍ਰਸਿੱਧ ਕਬੱਡੀ ਕੋਚ ਨੇ, ਵਕਤ ਵਕਤ ਤੇ ਸੈਮੀਨਾਰ ਵੀ ਕਰਦੇ ਆ ਔਰ ਰੈਫਰੀਸ਼ਿਪ ਦੀਆਂ ਸੇਵਾਵਾਂ ਦਿੰਦਾ। ਪਰ ਆ ਏਕਮ ਏਕਮ ਤੇ ਜੀਵਨ ਏਕਮ ਏਕਮ
ਏਕਮ ਏਕਮ ਹੋ ਗਈ ਓਏ।
ਏਕਮ ਏਕਮ ਹੋ ਗਈ ਮਿੱਤਰੋ, ਕਿ ਏਕਮ ਨੇ ਸਿਰਾ ਲਾ ਦਿੱਤਾ ਮੇਰੇ ਪੰਜਾਬੀ ਵੀਰੋ, ਜਿੱਦਾਂ ਕਹਿੰਦੇ ਆ ਮੰਗੀ ਬੱਗੇ ਪਿੰਡ ਦੀਆਂ।
ਸੱਠ ਹਜ਼ਾਰ ਦੇ।
ਲਓ ਵੀ ਸੱਠ ਹਜ਼ਾਰ ਦੇ ਹੋ ਗਏ, ਗਾਂ ਗੂੰ ਚੰਗੀ ਆ ਜਾਣੀ ਹੈ, ਮੱਝ ਵੀ ਮੋਹਰਾ ਨਸਲ ਦੀ ਮਰ ਜਾਣੀ ਆ। ਪਰ ਗੋਪੀ ਗੋਪੀ ਆਹ ਟੱਕਰ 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 ਗੋਪੀ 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 ਦੋ ਜੱਫੇ ਹੋ ਗਏ ਗੋਪੀ ਦੇ, ਗੋਪੀ ਦੋ ਹੋ ਗਏ ਆ, ਦੋ ਹੋ ਗਏ ਆ।
ਓ ਮੇਲਾ ਬਣ ਗਿਆ, ਓ ਮੇਲਾ ਬਣ ਗਿਆ,
ਗੋਪੀ ਦੇ ਦੋ ਜੱਫੇ ਹੋ ਗਏ ਆ।
ਓ ਵੱਜਦੇ ਸੀ ਲਲਕਾਰੇ ਹੋ ਗਿਆ।
ਲਓ ਜੀ ਗੋਪੀ ਦੇ ਦੋ ਜੱਫੇ ਤੇ ਲੋਧੀ ਦੇ ਦੋ ਜੱਫੇ। ਜਿਹੜਾ ਪਹਿਲਾ ਜੱਫਾ ਲਾ ਗਿਆ ਸ਼ਮਿਆ ਉਹ ਸੱਠ ਹਜ਼ਾਰ ਜਿੱਤ ਜੂ। ਲੈ ਵੀ ਲੋਧੀ
ਰੁਪਈਆ ਸੱਠ ਹਜ਼ਾਰ, ਸੱਠ ਹਜ਼ਾਰ।
ਤੂਫਾਨ ਠਲਦਾ ਸੌਖਾ ਨਹੀਂ ਜੱਗ ਉੱਤੇ ਨਾਮ ਚੱਲਦਾ।
ਆਓ ਸੌਖਾ ਨਹੀਂ ਇਹ ਜੱਗ ਤੇ ਨਾਮ ਚੱਲਦਾ। ਦੁਨੀਆ 'ਚ ਸੋ ਦੁਨੀਆ ਸੋਚਾਂ 'ਚ ਪਈ ਦਿਲਬਾਗ ਸਿਆ ਵੀ ਕੌਣ ਨਿੱਕਾ ਹਾਥੀ ਮੋੜ ਕੇ ਉਹ ਟਿੱਬੇ ਦੇ ਬਰਾਬਰ ਲਾਊਗਾ, ਵੀ ਗਾਂ ਲੱਭਣੀ ਆ, ਉਹ ਗਾਂ ਲੱਭਣੀ।
ਏਕਮ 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 ਏਕਮ
ਏ ਉਹ ਰਿਪੋਰਟਾਂ ਓਕੇ ਆ ਓਏ।
ਏਕਮ, ਮੈਨੂੰ ਲੱਗਦਾ ਏਕਮ ਦੇ ਵੀ ਦੋ ਜੱਫੇ ਹੋ ਗਿਆ,
ਓ ਬਾਈ ਆਇਆ ਸਵਾਦ।
ਦੋ ਜੱਫੇ। ਲੈ ਵੀ ਰਮਣ ਚੰਬੇ ਵਾਲਿਆ, ਗੱਲ ਸਿਰੇ ਲੱਗੀ ਪਈ ਐ। ਜੇ ਮੇਰੇ ਵੀਰੋ ਇਹ ਇੱਕ ਜੱਫਾ ਲਾ ਗਿਆ ਇਹਨੂੰ ਘੱਟ ਖੁਸ਼ੀ ਹੋਣੀ ਆ, ਪਰ ਇਹਦੀ ਛੋਟੀ ਭੈਣ ਨੂੰ ਵੱਧ ਖੁਸ਼ੀ ਹੋਣੀ ਆ। ਜਦੋਂ ਇੰਟਰਵਿਊ ਹੋਈ ਨਾ ਪਾਣੀ ਸੀਗਾ ਕਿ ਸਾਡੇ ਵੀਰ ਨੂੰ ਮੋਟਰਸਾਈਕਲ ਜਿੱਤਿਆ, ਬਾਹਰ ਗਿਆ, ਭੈਣਾਂ ਸੌ ਸੌ ਚਾ ਮਨਾਉਂਦੇ। ਇੱਕ ਮਸਿਆ ਹੋ ਤਿਆਰ ਮੁੰਡਿਆ, ਲੈ ਵੀ ਲੋਧੀ ਸਿਆ ਸਿੰਘਾ ਆ ਸਿੰਘਾ ਸਿੰਘਾ
ਓ ਲੋਧੀ ਮੇਲਾ ਲੁੱਟ ਗਿਆ, ਲੋਧੀ।
ਸਿੰਘਾ ਸਿੰਘਾ।
ਸੱਠ ਹਜ਼ਾਰ ਦਾ ਜੱਫਾ ਲਾ ਗਿਆ।
ਜਗਦੇਵ ਕਲਾਂ ਵਾਲਿਆ, ਆ ਲੋਧੀ ਸੱਠ ਹਜ਼ਾਰ ਦਾ ਰਾਜਾ ਸੰਸੀ ਕਬੱਡੀ ਕੱਪ ਦਾ ਮੇਰੇ ਵੀਰੋ।